ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੱਗਿਆ ਵੱਡਾ ਝਟਕਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਹੱਥੋਂ ਜਿਹੜੀ ਗੇਮ ਹੈ ਉਹ ਜਾਰੀ ਹੈ, ਕਿਉਂਕਿ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਵਾਰ-ਵਾਰ ਪ੍ਰੈਸ਼ਰਾਈਜ਼ ਕਰ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਤੁਸੀਂ ਰਾਜ ਸਭਾ ਦੇ ਮੈਂਬਰ ਬਣ ਜਾਓ, ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਮੁੱਲ ਪੰਗਾ ਲੈ ਲਿਆ ਹੈ, ਜਾਂ ਕਹਿ ਦਈਏ ਕਿ ਆਪਣੇ ਪੈਰਾਂ ਤੇ ਆਪ ਕੁਹਾੜਾ ਮਾਰ ਲਿਆ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਦੂਸਰੇ ਪਾਸੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਉੱਤੇ ਸਿਆਸੀ ਤੰਜ ਕਰਕੇ ਤਸ ਕੱਸ ਕੇ। ਇਹ ਤੰਜ ਜਿਹੜਾ ਕੱਸਿਆ ਗਿਆ, ਜਿਹੜੇ ਸ਼ਬਦ ਬੋਲੇ ਗਏ, ਉਹਨਾਂ ਸ਼ਬਦਾਂ ਨੂੰ ਵਾਪਸ ਨਹੀਂ ਲਿਆ ਜਾ ਸਕਦਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਕਦੇ-ਕਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਆਊਟ ਆਫ ਕੰਟਰੋਲ ਹੋ ਜਾਂਦੇ ਨੇ, ਹੋਸ਼ ਹਵਾਸ਼ ਦੇ ਵਿੱਚ ਨਹੀਂ ਰਹਿੰਦੇ। ਉਹ ਅਜਿਹੀ ਸ਼ਬਦਾਵਲੀ ਦਾ ਯੂਜ਼ ਕਰਦੇ ਨੇ ਕਿ ਜਿਹੜੀ ਲੋਕਾਂ ਦੇ ਅਕਸ ਨੂੰ ਨੁਕਸਾਨ ਪਹੁੰਚਾਉਂਦੀ ਹੈ। ਭਾਈ, ਤੁਹਾਨੂੰ ਭਾਰਤੀ ਜਨਤਾ ਪਾਰਟੀ ਕੋਲੋਂ ਅਨੇਕਾਂ ਕੰਮ ਤੁਸੀਂ ਲੈਣੇ ਨੇ, ਅਨੇਕਾਂ ਕੰਮ ਤੁਸੀਂ ਕਰਾਉਣੇ ਨੇ, ਫੰਡ ਤੁਸੀਂ ਸੈਂਟਰ ਕੋਲੋਂ ਲੈਣਾ ਹੈ, ਕਰਜ਼ੇ ਤੁਸੀਂ ਸੈਂਟਰ ਕੋਲੋਂ ਲੈਣੇ ਨੇ, ਤੇ ਫਿਰ ਤੁਸੀਂ ਨਾਲੇ ਭੰਡਦੇ ਹੋ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ। ਇਸ ਤਰ੍ਹਾਂ ਤਾਂ ਤੁਹਾਨੂੰ ਉਹ ਬਖਸ਼ਣਗੇ ਨਹੀਂ, ਫਿਰ ਉਹ ਤੁਹਾਡੇ ਨਾਲ ਖਾਰ ਖਾਣਗੇ, ਫਿਰ ਤੁਹਾਡੇ ਰੁਕੇ ਹੋਏ ਫੰਡ ਤੁਹਾਨੂੰ ਦੇਣਗੇ ਨਹੀਂ। ਲੇਕਿਨ ਇੱਧਰ ਇੱਕ ਹੋਰ ਪਸੂੜੀ ਪੈ ਗਈ ਹੈ। ਹਾਲਾਂਕਿ ਆ ਪਿਛਲੇ ਚਾਰ ਪੰਜ ਦਿਨ ਲਗਾਤਾਰ ਅਰਵਿੰਦ Kejriwal ਪੰਜਾਬ ਦੇ ਵਿੱਚ ਰਹੇ, ਲੇਕਿਨ ਇਸ ਦੇ ਬਾਵਜੂਦ ਜਿਵੇਂ ਹੀ ਉਹ ਦਿੱਲੀ ਪਹੁੰਚੇ ਤੇ ਕੱਲ੍ਹ ਉਹਨਾਂ ਮਿਲਿਆ ਗਿਆ Aman Arora ਵੱਲੋਂ। Aman Arora ਇਕੱਲੇ ਨਹੀਂ ਮਿਲੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੂੰ, ਉਹਦੇ ਨਾਲ ਬਾਰਾਂ ਆਮ ਆਦਮੀ ਪਾਰਟੀ ਦੇ ਪੰਜਾਬ ਤੋਂ ਮੌਜੂਦਾ ਵਿਧਾਇਕ ਵੀ ਸਨ। ਭਾਈ, ਤੁਸੀਂ ਮੁੱਖ ਮੰਤਰੀ ਕੋਲੋਂ ਵੀ ਪਰਮਿਸ਼ਨ ਨਹੀਂ ਲਈ। ਕੀ ਮੁੱਖ ਮੰਤਰੀ ਭਗਵੰਤ ਮਾਨ ਇਹਨਾਂ ਬਾਰਾਂ ਵਿਧਾਇਕਾਂ ਦੀ ਗੱਲ ਨਹੀਂ ਮੰਨਦੇ? ਇਹ ਗੱਲ ਕਰਵਾਈ ਗਈ ਹੈ Aman Arora ਵੱਲੋਂ। ਦੇਖ ਲਓ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਹਾਲ ਕੀ ਹੈ। ਹਾਲਾਂਕਿ ਪਰਚਾ Aman Arora ਤੇ ਵੀ ਹੋਇਆ ਹੈ, ਹਰਪਾਲ ਸਿੰਘ ਚੀਮਾ ਤੇ ਵੀ ਹੋਇਆ ਹੈ, ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਭਈ ਆ ਜਿਹੜਾ ਹੈ ਮੈਨੂੰ ਵੀ ਕਿਸੇ ਸਮੇਂ ਜੇਲ੍ਹ ਭੇਜਿਆ ਜਾ ਸਕਦਾ ਹੈ, ਮੇਰੇ ਉੱਤੇ ਐਫ ਆਈ ਆਰ ਦਰਜ ਹੋ ਸਕਦੀ ਹੈ, ਲੇਕਿਨ ਮੈਂ ਇਹਨਾਂ ਚੀਜ਼ਾਂ ਦੀ ਪਰਚਾ ਪਰਵਾਹ ਨਹੀਂ ਕਰਦਾ। ਇਹ ਲੋਕਾਂ ਦੇ ਹਿੱਤਾਂ ਤੇ ਡਾਕਾ ਮਾਰਨ ਵਾਲੀ ਗੱਲ ਕਰ ਰਹੇ ਨੇ ਭਾਰਤੀ ਜਨਤਾ ਪਾਰਟੀ ਦੇ ਹਾਈ ਕਮਾਂਡ ਦੇ ਆਗੂ, ਖਾਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਅਮਿਤ ਸ਼ਾਹ। ਲੇਕਿਨ ਇਸ ਤਰ੍ਹਾਂ ਤੁਸੀਂ ਕਹਿਣਾ ਹੀ ਕਿਉਂ? ਤੁਸੀਂ ਗੱਲ ਕਰੋ ਕੰਮ ਦੀ, ਤੁਸੀਂ ਗੱਲ ਕਰੋ ਪੰਜਾਬ ਦੀ ਡਿਵੈਲਪਮੈਂਟ, ਵਿਕਾਸ ਅਤੇ ਪੰਜਾਬ ਦੇ ਲੋਕਾਂ ਨੂੰ ਤੁਸੀਂ ਕਿਵੇਂ ਜਿਹੜਾ ਰੁਜ਼ਗਾਰ ਮੁਹੱਈਆ ਕਰਵਾਓਗੇ, ਕਿਸ ਤਰ੍ਹਾਂ ਤੁਸੀਂ ਗੈਂਗਸਟਰ ਦਾ ਖਾਤਮਾ ਕਰੋਗੇ, ਕਿਸ ਤਰ੍ਹਾਂ ਤੁਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰੋਗੇ। ਲੇਕਿਨ Aman Arora ਬਾਰਾਂ ਵਿਧਾਇਕਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਦੇ ਕੋਲ ਕਿਉਂ ਗਏ?
Aman Arora ਪ੍ਰਧਾਨ ਬਣੇ, ਉਹ ਵੀ ਕਹਿੰਦੇ ਧੌਣ ਤੇ ਗੋਡਾ ਰੱਖਿਆ ਗਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਤੁਸੀਂ ਤਿੰਨ ਤਿੰਨ ਚਾਰ ਚਾਰ ਅਹੁਦੇ ਤੁਹਾਡੇ ਕੋਲ ਹੈਗੇ ਨੇ। ਪਹਿਲਾਂ ਪ੍ਰਧਾਨਗੀ ਖੋਈ, ਉਸ ਤੋਂ ਬਾਅਦ ਚੀਫ ਸੈਕਟਰੀ ਤੇ ਜਿਹੜਾ ਚੇਅਰਮੈਨ ਦਾ ਅਹੁਦਾ ਧੱਕੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲੋਂ ਖੋਹਿਆ ਗਿਆ ਵੀ ਭਗਵੰਤ ਮਾਨ ਬਿਜ਼ੀ ਰਹਿੰਦੇ ਨੇ। ਆਮ ਆਦਮੀ ਪਾਰਟੀ ਦੇ ਸੁਪਰੀਮੋ ਦੇ ਹੱਥ ਵਿੱਚ ਹੈ ਵਾਗਡੋਰ ਤੇ ਦੂਸਰੇ ਪਾਸੇ ਇਹਨਾਂ ਬਾਰਾਂ ਵਿਧਾਇਕਾਂ ਦਾ ਅਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਕੈਬਨਿਟ ਮੰਤਰੀ Aman Arora ਦਾ ਮਿਲਣਾ, ਇਹ ਕਿਤੇ ਨਾ ਕਿਤੇ ਵੱਡਾ ਨਿਸ਼ਾਨੀਆ ਸਵਾਲ ਖੜਦਾ ਹੈ ਭਗਵੰਤ ਮਾਨ ਦੀ ਕਾਰਗੁਜ਼ਾਰੀ ਤੇ। ਇਹ ਕਾਰਗੁਜ਼ਾਰੀ ਕਿਸ ਤਰ੍ਹਾਂ ਦੀ ਹੋਵੇਗੀ? ਕੀ ਅਰਵਿੰਦ Kejriwal ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਐਕਸ਼ਨ ਲੈਣਗੇ? ਪਹਿਲਾਂ ਪੰਜਾਬ ਦੇ ਮੁੱਖ ਮੁੱਖ ਮੰਤਰੀ ਨਾਲ ਵੀ ਗੱਲ ਕੀਤੀ ਜਾ ਸਕਦੀ ਸੀ ਇਹਨਾਂ ਬਾਰਾਂ ਵਿਧਾਇਕਾਂ ਵੱਲੋਂ। ਇਹ ਬਾਰਾਂ ਵਿਧਾਇਕ Aman Arora ਦੇ ਨਾਲ ਸੁਪਰੀਮੋ ਦੇ ਕੋਲ ਕਿਉਂ ਗਏ? ਇਸ ਨੂੰ ਲੈ ਕੇ ਹੁਣ ਬਵਾਲ ਮਚ ਗਿਆ ਆਮ ਆਦਮੀ ਪਾਰਟੀ ਦੇ ਵਿੱਚ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਲੱਤਾਂ ਖਿੱਚੀਆਂ ਜਾ ਰਹੀਆਂ ਨੇ ਇਹਨਾਂ ਵਿਧਾਇਕਾਂ ਅਤੇ ਖਾਸ ਕਰਕੇ Aman Arora ਵੱਲੋਂ। ਇਹ ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਕਿਸੇ ਵੀ ਸਮੇਂ ਇਹ ਬਾਜ਼ੀ ਜਿਹੜੀ ਹੈ ਪਲਟ ਸਕਦੀ ਹੈ। ਧੰਨਵਾਦ।